ਜਾਂਦੇ ਆ।
ਦੋ ਹਜ਼ਾਰ ਰੁਪਏ ਤੋਂ ਸਟਾਰਟ ਹੈ ਬਾਈ।
ਠੀਕ ਹੈ, ਦੋ ਹਜ਼ਾਰ ਰੁਪਏ ਤੋਂ ਸੀਟ ਕਵਰ ਸਟਾਰਟ ਨੇ ਬਾਈ।
ਆਹ ਦੇਖੋ,
ਠੀਕ ਹੈ ਬਾਈ,
ਠੀਕ ਹੈ, ਪੈਂਤੀ ਸੌ ਰੁਪਏ ਦੀ ਪੈਂਦੀ ਹੈ ਆਪਾਂ ਨੂੰ
ਠੀਕ ਹੈ। ਤੇ ਚੈਲੰਜ ਹੈ ਪੂਰਾ।
ਪੂਰਾ। ਆਹ ਪੱਚੀ ਸੌ ਦੀ ਪੈਂਦੀ ਹੈ।
ਹੂੰ
ਠੀਕ ਹੈ, ਇਹ ਸਾਰੇ ਸੀਜ਼ਨਾਂ 'ਚ ਕੰਮ ਕਰੂਗਾ ਇਹ।
ਠੀਕ ਹੈ ਜੀ।
ਆਹ ਦੇਖੋ ਬਾਈ, ਬਿਲਡ ਕੁਆਲਿਟੀ ਵਿਦ ਰੀਲੇ।
ਆਪਾਂ ਅੱਜ ਪਹੁੰਚੇ ਹਾਂ ਸਾਈ ਕਾਰ ਬਾਜ਼ਾਰ ਹਨਾ, ਬਾਈਆਂ ਦਾ ਕੰਮ ਹੈ, ਅਸੈਸਰੀ ਤੇ ਕੰਮ ਕਰਦੇ ਆ ਬਾਈ। ਤੇ ਆਜੋ ਆਪਾਂ ਚੱਲਦੇ ਆ। ਬਹੁਤ ਕੁਝ ਪਿਆ ਹਨਾ ਬਾਈਆਂ ਕੋਲ। ਜੇ ਆਪਾਂ ਬਾਈ ਪ੍ਰੋਜੈਕਟਰ ਲੈਂਪਾਂ ਦੀ ਗੱਲ ਕਰ ਲਈਏ, ਸੀਟ ਕਵਰਾਂ ਦੀ ਗੱਲ ਕਰ ਲਈਏ, ਬੇਸ ਸਿਸਟਮ ਦੀ ਗੱਲ ਕਰ ਲਈਏ, ਬਹੁਤ ਕੁਝ ਪਿਆ ਬਾਈ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਵਧੀਆ ਬਾਈ, ਆਪਣੇ ਦੱਸੋ।
ਠੀਕ ਹੈ। ਸਭ ਤੋਂ ਪਹਿਲਾਂ ਬਾਈ ਲੋਕੇਸ਼ਨ ਆਪਾਂ ਦੱਸ ਦਈਏ ਹਨਾ, ਕਿੱਥੇ ਖੜੇ ਆ?
ਲੋਕੇਸ਼ਨ ਬਾਈ ਸ੍ਰੀ ਗੰਗਾਨਗਰ, ਸਾਈ ਕਾਰ ਅਸੈਸਰੀ, ਸੁਖਾੜਿਆ ਸਰਕਲ, ਕਾਰ ਬਾਜ਼ਾਰ।
ਠੀਕ ਹੈ ਬਾਈ। ਤੇ ਬਾਈ ਆਪਾਂ ਸਭ ਤੋਂ ਪਹਿਲਾਂ ਨਾ ਸ਼ੁਰੂ ਕਰੀਏ ਲਾਈਟਿੰਗ ਤੋਂ।
ਹੂੰ
ਤੇ ਜੇ ਕਿਸੇ ਦੀ ਲਾਈਟ ਘੱਟ ਹੁੰਦੀ ਆ, ਫੋਗ ਲੈਂਪ ਲਵਾਉਣੇ ਆ, ਤੇ ਉਹਦੀ ਦੱਸ ਦਈਏ ਹਨਾ ਬਾਈ ਆਪਾਂ।
ਫੋਗ ਲੈਂਪ ਬਾਈ, ਆਹ ਫੋਗ ਲੈਂਪ ਹੈਗਾ ਐਲ ਐਮ ਟੈਕ ਦਾ।
ਹੂੰ
ਠੀਕ ਹੈ, ਇਹਦੇ ਅੰਦਰ ਤਿੰਨ ਕਲਰ ਹੈਗੇ ਬਾਈ।
ਹੂੰ
ਇਹਦੇ ਵਿੱਚ ਤਿੰਨ ਕਲਰ ਹੈ, ਵਾਈਟ, ਯੈਲੋ, ਆਫ ਵਾਈਟ।
ਓਕੇ,
ਆਪਣੇ ਸਾਰੇ ਸੀਜ਼ਨਾਂ 'ਚ ਕੰਮ ਕਰੂਗਾ ਇਹ।
ਠੀਕ ਹੈ ਜੀ।
ਆਹ ਦੇਖੋ ਬਾਈ, ਬਿਲਡ ਕੁਆਲਿਟੀ ਵਿਦ ਰੀਲੇ ਦੇ ਨਾਲ ਆਉਂਦਾ। ਕੱਲ੍ਹ ਨੂੰ ਕੁਝ ਕਿੰਤੂ ਪਰੰਤੂ ਵੀ ਹੁੰਦਾ ਨਾ ਬਾਈ, ਪੂਰਾ ਪ੍ਰੋਜੈਕਟਰ ਨਹੀਂ ਖੋਲ੍ਹਣਾ ਪੈਂਦਾ, ਆ ਇਹਦਾ ਅੱਡ ਹੋ ਜਾਂਦਾ ਸਿਸਟਮ ਸਾਰਾ।
ਹੂੰ ਹਾਈ ਬੀਮ ਦੇ ਵਿੱਚ ਜੋ ਵੀ ਕੁਝ ਕਰਨਾ ਹਨਾ ਤੁਸੀਂ।
ਹਾਈ ਬੀਮ ਵੀ, ਲੋ ਬੀਮ ਵੀ ਕੰਮ ਕਰੂਗਾ।
ਹੂੰ ਠੀਕ ਹੈ ਬਾਈ। ਤੇ ਕਰੋ ਚੈੱਕ ਬਾਈ।
ਜਿਹੜਾ ਕਪਲਰ ਟੂ ਕਪਲਰ ਕੰਮ ਹੋਊਗਾ ਬਾਈ, ਕੋਈ ਤਾਰਾਂ ਕੱਟਣੀ ਨਹੀਂ, ਕੋਈ ਵੱਢਣੀ ਨਹੀਂ।
ਓਕੇ।
ਅੱਜ ਕੱਲ੍ਹ ਮਾਰਕੀਟ 'ਚ ਚੱਲ ਰੱਖੇ ਆ ਜਿਹੜੇ ਵਿਦਆਊਟ ਕਪਲਰ ਚੱਲਦੇ ਆ, ਤਾਰਾਂ ਦੇ ਦਿੰਦੇ ਆ ਸਿੱਧੇ, ਦੇਸੀ ਹੈ, ਉਹੀ ਛੇ ਛੇ ਹਜ਼ਾਰ ਰੁਪਏ ਦੇ ਲਾ ਕੇ ਦਿੰਦੇ ਆ।
ਹੂੰ ਓਕੇ, ਬਾ ਬਾਅਦ ਚ ਤਾਰਾਂ ਤੂਰਾਂ ਕੱਟਣੀਆਂ ਪੈਂਦੀਆਂ ਨੇ ਹਨਾ।
ਹਾਂ
ਤੇ ਐਲ ਈ ਡੀ ਦੇ ਵਿੱਚ ਬਾਈ ਆਪਾਂ ਐਲ ਈ ਡੀ ਦੇ ਵਿੱਚ ਦਿਖਾ ਦਈਏ, ਬਹੁਤ ਸਾਰੀਆਂ ਕੁਆਲਿਟੀਆਂ ਪਈਆਂ ਨੇ।
ਬਾਈ,
ਤੇ ਰੇਟ ਬਾਈ ਸਾਰਿਆਂ ਨਾਲੋਂ ਘੱਟ, ਪੱਚੀ ਸੌ ਰੁਪਏ ਤੋਂ ਸਟਾਰਟ ਹੋ ਜਾਂਦੇ ਆ। ਤੇ ਬਾਈ ਜੇ ਕਿਸੇ ਦੀ ਉੱਪਰ ਜੇਬ ਅਲਾਉ ਕਰਦੀ ਹੈ ਤਾਂ ਉਹ ਬਾਈ ਵੱਧ ਵੀ ਲਾ ਸਕਦਾ ਹਨਾ।
ਹਾਂਜੀ ਬਾਈ, ਵੱਧ ਵੀ ਲਾ ਸਕਦਾ ਦਿਖਾ ਦਿਓ।
ਤੇ ਬਾਈ ਮਾੜਾ ਦਿਖਾ ਦਈਏ ਆਪਾਂ
ਆਹ ਦੇਖੋ ਬਾਈ, ਆਹ ਪੱਚੀ ਸੌ ਦੀ ਪੈਂਦੀ ਹੈ।
ਲਾਈਟਿੰਗ ਦੇ ਵਿੱਚ। ਹੂੰ
ਠੀਕ ਹੈ, ਆਹ ਲਵਾਓਗੇ ਤੁਸੀਂ ਤਾਂ ਪੈਂਦੀ ਹੈ ਪੈਂਤੀ ਸੌ ਰੁਪਏ ਦੀ।
ਠੀਕ ਹੈ,
ਠੀਕ ਹੈ, ਆਪਣੇ ਕੋਲ ਇੱਕ ਸਮਾਰਟ ਸੋਨਿਕ ਬ੍ਰਾਂਡ ਹੈ, ਉਹ ਪੈਂਦਾ ਆਪਾਂ ਨੂੰ ਚਾਰ ਹਜ਼ਾਰ ਰੁਪਏ ਦਾ।
ਠੀਕ ਹੈ ਜੀ। ਤੇ ਇਸ ਤੋਂ ਉੱਪਰ ਬਾਈ ਜੇ ਕਿਸੇ ਨੇ ਵੱਧ ਲਵਾਉਣਾ ਹਨਾ ਉਹ, ਹਾਂ
ਉਹ ਫਿਰ ਆਪਣਾ ਸਿਰਾ ਚੀਜ਼ ਹੈ, ਜੀਵਾ ਦਾ ਪ੍ਰੋਜੈਕਟਰ ਹੈਗਾ ਬਾਈ।
ਠੀਕ ਹੈ ਬਾਈ। ਇੱਕ ਪ੍ਰੋਜੈਕਟਰ ਹੋਰ ਹੈ ਬਾਈ।
ਹਾਂ,
ਤੇ ਬੇਸ ਦੇ ਵਿੱਚ ਤੇ ਸੀਟ ਕਵਰਾਂ ਦੇ ਵਿੱਚ ਬਾਈ ਆਪਾਂ ਦਿਖਾ ਦਈਏ ਹਨਾ ਕੀ ਕੁਆਲਿਟੀ ਹੋਊਗੀ।
ਬੇਸ ਤਾਂ ਬਾਈ ਆਹ ਦੇਖੋ ਆਪਣੇ ਕੋਲੇ ਫਿਊਜ਼ਨ ਬ੍ਰਾਂਡ ਦੀ ਹੈ, ਵਿਦ ਟਵੀਟਰ ਦੇ ਨਾਲ ਹੈ।
ਠੀਕ, ਅੱਛਾ ਠੀਕ ਹੈ ਬਾਈ,
ਠੀਕ ਹੈ, ਪੈਂਤੀ ਸੌ ਰੁਪਏ ਦੀ ਪੈਂਦੀ ਹੈ ਆਪਾਂ ਨੂੰ।
ਠੀਕ ਹੈ। ਤੇ ਚੈਲੰਜ ਹੈ ਪੂਰਾ ਪੰਜਾਬ, ਹਰਿਆਣਾ, ਰਾਜਸਥਾਨ।
ਪੂਰਾ ਚੈਲੰਜ ਹੈ ਪੂਰਾ ਬਾਈ,
ਠੀਕ ਹੈ। ਜੇ ਕਿਸੇ ਨੇ ਮੰਗਵਾਉਣੀ ਹੋਵੇ ਭੇਜ ਵੀ ਦਿੰਦੇ ਬਾਈ।
ਭੇਜ ਦੇਂਗੇ ਜੀ।
ਠੀਕ ਹੈ। ਤੇ ਅੱਗੇ ਸੀਟ ਕਵਰਾਂ ਦੇ ਵਿੱਚ ਬਾਈ ਕਿੱਥੋਂ ਸਟਾਰਟ ਹੋ ਜਾਂਦੇ ਆ?
ਦੋ ਹਜ਼ਾਰ ਰੁਪਏ ਤੋਂ ਸਟਾਰਟ ਹੈ ਬਾਈ।
ਠੀਕ ਹੈ, ਦੋ ਹਜ਼ਾਰ ਰੁਪਏ ਤੋਂ ਸੀਟ ਕਵਰ ਸਟਾਰਟ ਨੇ ਬਾਈ।
ਆਹ ਦੇਖੋ, ਸਟਾਰਟ ਹੈ ਬਾਈ,
ਕੁਆਲਿਟੀ ਬਹੁਤ ਹੈ। ਜੇ ਆਪਾਂ ਬਾਈ ਆਪ ਬਣਵਾਉਣੇ ਹੋਣ ਪੰਜ ਛੇ ਹਜ਼ਾਰ ਰੁਪਇਆ ਨਾਰਮਲ ਗੱਲ ਹੈ ਬਾਈ। ਜੇ ਤੁਸੀਂ ਅਲਟੋ ਦੇ ਵੀ ਪਾਉਣੇ ਆ ਪੰਜ ਛੇ ਹਜ਼ਾਰ ਰੁਪਏ ਦੇ ਵਿੱਚ ਪੈਂਦੇ ਆ। ਜੇ ਬਾਈ ਤੁਸੀਂ ਇੱਥੇ ਆਓਗੇ ਤਾਂ ਸਿਰਫ ਦੋ ਹਜ਼ਾਰ ਰੁਪਏ ਤੋਂ ਸਟਾਰਟ ਹੋ ਜਾਣਗੇ।
ਦੋ ਹਜ਼ਾਰ ਰੁਪਏ ਤੋਂ ਸਟਾਰਟ ਹੈ ਬਾਈ।
ਠੀਕ ਹੈ ਬਾਈ। ਤੇ ਉੱਪਰ ਉੱਪਰ ਕੁਆਲਿਟੀਆਂ ਬਾਈ ਬਹੁਤ ਨੇ ਹਨਾ, ਚੈੱਕ ਕਰ ਲਓ।
ਹੋਰ ਬਹੁਤ ਬਹੁਤ ਕਲਰ ਹੈਗੇ ਬਾਈ, ਚੈੱਕ ਕਰੋ ਤੁਸੀਂ।
ਜੱਗ ਜੱਗੋਂ ਤੇਰਵੇਂ ਹਨਾ ਕਲਰ ਹਨਾ।
ਤੇ ਜੋ ਵੀ ਲੈਣੀ ਹੈ ਕੁਆਲਿਟੀ ਬਾਈ ਤੁਸੀਂ ਇੱਥੇ ਆ ਕੇ ਦੇਖ ਸਕਦੇ ਹੋ ਹਨਾ।
ਆਹ ਦੇਖੋ ਕਿੰਨਾ ਪਿਆਰਾ ਕਲਰ ਹੈ ਬਾਈ, ਸਪੋਰਟੀ ਲੁੱਕ ਦਿੰਦਾ ਬਾਈ।
ਹੂੰ ਠੀਕ ਹੈ ਬਾਈ, ਤੇ ਰੇਟ ਬਾਈ ਬਹੁਤ ਜਾਇਜ਼ ਨੇ ਹਨਾ, ਪੰਜਾਬ ਹਰਿਆਣਾ ਬਾਈਆਂ ਨੇ ਚੱਲ।
ਮੇਰੇ ਭਰਾ ਕਹਿੰਦੇ ਬਾਈ ਜੈਡ ਬਲੈਕ ਹੀ ਕਰਨਾ, ਆਪਾਂ ਕੰਮ ਸਾਰਾ ਬਲੈਕ ਹੀ ਰੱਖਣਾ।
ਠੀਕ ਹੈ, ਬੇਸ ਮਾਡਲ ਨੂੰ ਬਾਈ ਐ ਮੰਨ ਕੇ ਚਲੋ ਟੌਪ ਮਾਡਲ ਬਣਾਉਂਦੇ।
ਆਹ ਦੇਖੋ ਬਾਈ, ਟੋਪ ਬਣਾ ਕੇ ਭੇਜਾਂਗੇ ਬਾਈ।
ਠੀਕ ਹੈ, ਤੇ ਬਾਈ ਕਵਰ ਦੇ ਵਿੱਚ, ਬੋਡੀ ਕਵਰ ਦੇ ਵਿੱਚ।
ਬੋਡੀ ਕਵਰ ਵੀ ਬਹੁਤ ਹੈ ਆਪਣੇ ਕੋਲੇ, ਜੀਕੇ ਜੀ ਬ੍ਰਾਂਡ ਦਾ ਬਾਈ, ਆਨਲਾਈਨ ਸਰਚ ਕਰਕੇ ਆਓ, ਪ੍ਰਾਈਵੇਟ ਲਿਮਟਿਡ ਕੰਪਨੀ ਹੈ ਇੱਕ ਆ।
ਹੂੰ
ਫੋਰ ਟਾਇਰ ਬੈਲਟ ਮਿਲੂਗਾ ਇੱਥੇ, ਮਿਰਰ ਪਾਕਟ, ਸੈਂਟਰ ਬੈਲਟ, ਅੱਗੇ ਪਿੱਛੇ ਇਲਾਸਟਿਕ ਫੁੱਲ, ਮੈਂ ਕਹਿੰਦਾ ਪੂਰਾ ਲੱਦਿਆ ਫੱਦਿਆ ਹੁੰਦਾ ਬਾਈ।
ਠੀਕ ਹੈ ਬਾਈ, ਤੇ ਬਾਈ ਆਲਮੋਸਟ ਸਾਰੀ ਕਾਰ ਦੀ ਅਸੈਸਰੀ ਮਿਲ ਜੂਗੀ। ਜੇ ਕਿਸੇ ਨੇ ਮਿਊਜ਼ਿਕ ਸਿਸਟਮ ਲਵਾਉਣਾ ਜਾਂ ਕੋਈ ਹੋਰ ਅਸੈਸਰੀ ਲੈਣੀ ਹੈ, ਆਏ ਤੋਂ ਲੈ ਕੇ ਜ਼ੈਡ ਤੱਕ ਹਨਾ ਬਾਈ ਸਾਰਾ ਕੁਝ ਮਿਲ ਜਾਂਦਾ।
ਹਾਂਜੀ, A ਤੋਂ Z ਮਿਲੂਗਾ ਬਾਈ।
ਤੇ ਹਾਂ, ਤੇ ਨੰਬਰ ਥੱਲੇ ਮੈਂਸ਼ਨ ਕੀਤਾ ਹੋਇਆ ਬਾਈ, ਜੇ ਕਿਸੇ ਦੀ ਕੋਈ ਵੀ ਰਿਕੁਆਇਰਮੈਂਟ ਹੈਗੀ ਆ ਕਾਰ ਦੀ, ਕੋਈ ਸਮਾਨ ਲੈਣਾ ਬਾਈ, ਬਾਈ ਡਿਲੀਵਰੀ ਵੀ ਕਰ ਦਿੰਦੇ ਆ, ਤੇ ਜਿਹੜਾ ਡਿਲੀਵਰੀ ਦੇ ਚਾਰਜਸ ਨੇ ਉਹ ਬਾਈ ਤੁਹਾਨੂੰ ਦੇਣੇ ਪੈਣਗੇ ਹਨਾ। ਤੇ ਹਾਂਜੀ,
ਬਾਈ ਆਹ ਚੀਜ਼ ਦੇਖੋ ਇੱਕ, ਆਹ ਪਾਇਨੀਅਰ ਦਾ ਸਟੀਰੀਓ ਹੈ।
ਅੱਛਾ ਬਾਈ,
ਮੇਰੇ ਭਰਾ ਕਿਸੇ ਨੇ ਮਰੂਤੀ ਜਨ, ਐਲਟੋ ਉਲਟੋ, ਸਵਿਫਟ ਸੁਫਟ 'ਚ ਲਵਾਉਣਾ ਹੋਵੇ ਤਾਂ ਲਵਾ ਸਕਦਾ ਹੈ ਮਾਤਰ ਅੜਤਾਲੀ ਸੌ ਰੁਪਏ 'ਚ ਬਲੂਟੁੱਥ ਵਾਲਾ, ਮਾਤਰ ਅੜਤਾਲੀ ਸੌ ਰੁਪਏ 'ਚ,
ਹੂੰ, ਅੱਛਾ ਠੀਕ ਹੈ, ਨਹੀਂ ਮਿਲਦਾ ਬਾਈ ਹਨਾ ਕਿਤੋਂ।
ਕਿੱਥੇ ਹੀ ਨਹੀਂ ਮਿਲੂਗਾ ਬਾਈ।
ਹੂੰ, ਤੇ ਚੈੱਕ ਕਰਾ ਦਈਏ ਬਾਈ ਆਪਾਂ, ਤੇ ਪੂਰੀ ਘੈਂਟ ਗੱਲਬਾਤ ਹੈ, ਰੇਟ ਦਾ ਬਾਈ ਚੈਲੰਜ ਹੈ।
ਆਹ ਚੈੱਕ ਕਰੋ ਬਾਈ, ਪੂਰਾ ਮੈਂ ਕਹਿੰਦਾ ਬਾਈ ਜੈਨੀਅਨ ਹੈ, ਜਿੱਥੋਂ ਮਰਜ਼ੀ ਚੈੱਕ ਕਰੋ।
ਹੂੰ,
ਆ ਇਹਦੀ ਅਟੈਚਮੈਂਟ ਆ ਜਾਂਦੀ ਹੈ ਬਾਈ, ਆਹ ਮਕੈਨਿਜ਼ਮ ਆ ਗਿਆ ਮਾਊਥ ਇਹਦਾ,
ਅੱਛਾ ਤਾਰਾਂ ਤੂਰਾਂ, ਅੱਛਾ ਠੀਕ ਹੈ, ਅੱਛਾ ਉਹ ਅਲੱਗ ਹੋ ਜਾਂਦਾ ਹੈ ਹਨਾ ਇਹ।
ਹਾਂ ਸਾਰਾ ਮਤਲਬ।
ਹਾਂ ਓਕੇ ਓਕੇ ਓਕੇ,
ਆ ਇਹਦਾ ਕਪਲਰ ਵਿਦ ਰਿਮੋਟ ਦੇ ਨਾਲ ਦੇਵਾਂਗੇ ਬਾਈ ਯਾਰ, ਪਾਇਨੀਅਰ ਦਾ ਓਰੀਜਨਲ ਜੈਨੀਅਨ ਪਾਇਨੀਅਰ ਹੈ, ਕੰਪਨੀ 'ਚ ਚੈੱਕ ਕਰਾ ਲਓ ਭਾਵੇਂ,
ਅੱਛਾ ਹੂੰ ਠੀਕ ਹੈ ਬਾਈ। ਤੇ ਬਾਈ ਕਿਸੇ ਨੇ ਵੀ ਕੁਝ ਵੀ ਲੈਣਾ ਫੋਨ ਕਰ ਲਓ ਵੀਰੇ ਨੂੰ ਇੱਕ ਵਾਰੀ, ਤੇ ਸਮਾਨ ਬਾਈ ਤੁਹਾਡੇ ਘਰੇ ਵੀ ਪਹੁੰਚ ਜੂਗਾ, ਜਿੱਥੋਂ ਮਰਜ਼ੀ ਤੁਸੀਂ ਪੰਜਾਬ ਹਰਿਆਣਾ ਰਾਜਸਥਾਨ ਯੂਪੀ ਜਿੱਥੋਂ ਵੀ ਬਾਈ ਮੰਗਾਓਗੇ ਤੁਹਾਡੇ ਕੋਲ ਪਹੁੰਚ ਜੂਗਾ। ਡਿਲੀਵਰੀ ਚਾਰਜ ਅੱਡ ਲੱਗਣਗੇ, ਤੇ ਜਲਦੀ ਜਲਦੀ ਕਰ ਲਓ ਬਾਈ ਕੰਟੈਕਟ।
ਅੱਡ ਲੱਗਣਗੇ।
ਸਤਿ ਸ਼੍ਰੀ ਅਕਾਲ।